ਜਪਜੀ ਸਾਹਿਬ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਜਪ ਆਦ ਸਚ ਜੁਗਾਦ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ ਸੋਚੈ ਸੋਚਨੋ ਹੋਵੈ ਜੇ ਸੋਚੀ ਲਖਵਾਰ ਸਪੈਚ ਆਪਣਾ ਹੋ ਗਈ ਜੇ ਲਾਇ ਰਹਾ ਲਵਤਾਰ ਭੁਖਿਆ ਭੁਖ ਨ ਉਤਰੀ ਜੇ ਬੰਨਾਪੁਰੀਆ ਪਾਰ ਸਹਸ ਸਿਆਣ ਪਲਖ ਹੋਗੇ ਤੈਕ ਨ ਚੱਲੇ ਨਾਲ ਕਿਵ ਸਚਿਆ ਰ ਹੋਈਐ ਕਿ ਕੂੜੇ ਟੁੱਟੇ ਪਾਲ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ ਹੁਕਮੀ ਹੋਵਨਾ ਕਰ ਹੁਕਮ ਨ ਕਹਿਆ ਜਾਈ ਹੁਕਮੀ ਹੋਵਨ ਜੀ ਹੁਕਮ ਮਿਲੈ ਵਡਿਆਈ ਹੁਕਮੀ ਉਤਮਨੀਝ ਹੁਕਮ ਲਖ ਦੁਖ ਸੁਖ ਪਾਈਆ ਹੈ ਇਕ ਨ ਹੁਕਮੀ ਬਖਸੀਸ ਇਕ ਹੁਕਮੀ ਸਦਾ ਪੁਆਈਏ ਹੈ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ ਨਾਨਕ ਹੁਕਮੇ ਜੀ ਬੁਜਜੈ ਤਾ ਹਉਮੈ ਕਹਿ ਨਾ ਕੋਈ ਗਾਵੇ ਕੋ ਤਾਣ ਹੋਵੇ ਕਿਸੈ ਤਾਣ ਗਾਵੇ ਕੋ ਦਤ ਜਾਣੇ ਨਿਸ਼ਾਨ ਗਾਵੇ ਕੋ ਗੁਣ ਵਧਾਈਆ ਚਾਰ ਗਾਵੇ ਕੋ ਵਿਦਿਆ ਵਿਖਮ ਵਿਚਾਰ ਗਾਵੇ ਕੋ ਸਾਜ ਕਰੇ ਤਨਖੇ ਹੀ ਗਾਵੇ ਕੋ ਜੀ ਲੈ ਫਿਰਦੇ ਹੀ ਗਾਵੇ ਕੋ ਜਪੈਦ ਸਦੂਰ ਗਾਵੇ ਕੋ ਵਿਖੇ ਹਾਜ਼ਰ ਹਾਜ਼ੂਰ कथना कथी ना वै तोट कथ, कथ कथी कोटी कोट कोट दे दे थक पाहे जुगा जुगंतर खा ही खाए हुई हुक्म हुक्ण चलाए राहू नानक विवाह साहेब साख्यापार आख है मंगह है देह दे दात करे दातार फेर के अगै रखी है जित दिसे दरबार महोक बोलन बोली है, जित सुरे प्यार अमृत वेला सच नो विचार ਕਰਮੀ ਆਵੇ ਕਪੜਾ ਨਦਰੀ ਮੋਖ ਦੁਆਰ ਨਾਨਕ ਇਹ ਵੇ ਜਾਣੀਐ ਸਭੇ ਆਪੇ ਸੁਚਿਆਰ ਥੱਪਿਆ ਨਾ ਜਾਇ ਕੀਤਾ ਨਾ ਹੋਇ ਆਪੇ ਆਪ ਨਰੰਜਣ ਸੋਈ ਜਿਨ ਸੇਵਿਆ ਤਿਨ ਪਾਇਆ ਮਾਨ ਨਾਨਕ ਗਾ ਵੀ ਹੈ ਗੁਣੀ ਨਿਦਾਨ ਗਾ ਵੀ ਹੈ ਸੁਣੀਐ ਮਨ ਰੱਖੀਐ ਪਾਉ ਦੁਖ ਪਰ ਹਰ ਸੁਖ ਕਰ ਲੈ ਜਾਇ ਗੁਰਮਖ ਨਾਦੰ ਗੁਰਮਖ ਵੇਦੰ ਗੁਰਮਖ ਰਹਿ ਆਸਮਾਈ ਗੁਰਈਸਰ ਗੁਰ ਗੋਖ ਬਰਮਾ ਗੁਰ ਪਾਰਬਤੀ ਮਾਈ ਜੇ ਹਉ ਜਾਣ ਆਖਾ ਨਹੀਂ ਦੇਹਣਾ ਕਥਨ ਨਾ ਜਾਈ ਗੁਰਾ ਇੱਕ ਦੇਹ 부ਜਾਈ ਸਭਨਾ ਜੀਆ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ ਤੀਰਥ ਨਾ ਵਜੇ ਤਿਸ 파ਵਾ ਵਿਣ ਪਾਣੇ ਕੇ ਨਾਏ ਕਰੀ ਜੇ ਤੀ ਸਿਰਠੂ ਪਾਈ ਵੇਖਾ ਵਿਣ ਕਰਮਾ ਕੇ ਮਿਲੇ ਲਈ ਮਤ ਵਿੱਚ ਰਤਨ ਜਵਾ ਹਰਮਾਨਕ ਜੇ ਇੱਕ ਗੁਰ ਕੀ ਸਿੱਖ ਸੁਣੀ ਗੁਰਾ ਇੱਕ ਦੇਹ 부ਜਾਈ ਸਭਨਾ ਜੀਆ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ ਜੇ ਜੁਗ ਚਾਰੇ ਆਰ ਜਾ ਹੋਰ ਦਸੁਣੀ ਹੋਏ ਨਵਾ ਖੰਡਾ ਵਿੱਚ ਜਾਣੀ ਐ ਨਾਲ ਚੱਲਿਆ ਸਭ ਕੋਈ ਚੰਗਾ ਨਾਉ ਰਖਾਇਕੈ ਜਸ ਕੀਰਤ ਜਗ ਲੇ ਜੇ ਤਿਸ ਨਦਰ ਨਾ ਬਈ ਤਬ ਹੱਤ ਨ ਪੁੱਛੈ ਕਿ ਕੀਟਾ ਅੰਦਰ ਕੀਟ ਕਰ ਦੋਸੀ ਦੋਸਤ ਰੇ ਨਾਨਕ ਨਿਰਗੁਣ ਗੁਣ ਕਰੇ ਗੁਣਵੰਤਾ ਗੁਣ ਦੀ ਤੇਹਾ ਕੋਈ ਨੋ ਸੁਝੇ ਜੇ ਤਿਸ ਗੁਣ ਕੋ ਇਹ ਕਰੇ ਸੁਣਾ ਸਿਦਪੀ ਸੁਰਨਾਥ ਸੁਣਾ ਤਰਤਵਲਾ ਕਾਸ ਸੁਣਾ ਦੀਪ ਲੋ ਪਾਤਲ ਸੁਣਾ ਪੋਹਨ ਸਕੈ ਕਲ ਨਾਨਕ ਭਗਤਾ ਸਦਾ ਵਿਗਾਸ ਸੁਣਾ ਦੂਪ ਪਾਪ ਕਾ ਨਾਸ ਸੁਣਾਏ ਸਰਬਰਮੰਦ ਸੁਣਾਏ ਮੁਖ ਸਲਾਹਣਮੰਦ ਸੁਣਾਏ ਜੋਗਯੁਗ ਤਨਪੇਦ ਸੁਣਾਏ ਸਾਸਤ ਸਿਮਰਤ ਵੇਦ ਨਾਨਕ ਭਗਤਾ ਸਦਾ ਵਿਗਾਸ ਸੁਣਾਏ ਦੁਖ ਪਾਪ ਕਾ ਨਾਸ ਸੁਣਾਏ ਸਤ ਸੰਤੋਖ ਗਿਆਨ ਸੁਣਾਏ ਅਠ ਛਠ ਕਾ ਇਸਨਾਨ ਸੁਣਾਏ ਪਰ ਪਰ ਪਾ ਵਹਿਮਾਨ ਸੁਣੇ ਲੱਗੇ ਸਹਿਜ ਧਿਆਨ ਨਾਨਕ ਭਗਤਾ ਸਦਾ ਵਿਗਾਸ ਸੁਣਾਏ ਦੁਖ ਪਾਪ ਕਾ ਨਾਸ ਸੁਣਾਏ ਸਰਾ ਗੁਣਾ ਤੇਗਾਹ ਸੁਣਾਏ ਸੇਕ ਪੀਰ ਪਸਾ ਸੁਣੇ ਅੰਦੀ ਪਾ ਵਹਿਰਾਹੁ ਸੁਣੇ ਹਾਥ ਹੋਵੇ ਅਸਗਾਹੁ ਨਾਨਕ ਭਗਤਾ ਸਦਾ ਵਿਗਾਸ ਸੁਣੈ ਦੁਖ ਪਾਪ ਕਾ ਨਾਸ ਮੰਨੇ ਕੀ ਗਤ ਕਹੀ ਨ ਜਾਏ ਜੇ ਕੋ ਕਹੇ ਪਿੱਛੇ ਪਛਤਾਏ ਕਾਗਲ ਕਰਮ ਨ ਲਿਖਣ ਹਾਰ ਮੰਨੇ ਕਾ ਬਹਿਕਰਨ ਵਿਚਾਰ ਐਸਾ ਨਾਮ ਨਿਰੰਜਨ ਹੋਈ ਜੇ ਕੋ ਮੰਨ ਜਾਣੈ ਮਨ ਕੋਈ ਮੰਨੈ ਸੁਰਤ ਹੋਵੇ ਮਨ ਬੁੱਧ ਮੰਨੈ ਸਗਲ ਪਉਣ ਕੀ ਸੁਧ ਮੰਨੈ ਮੋਹ ਚੋਟਾ ਨ ਖਾਈ ਮੰਨੈ ਜਮ ਕੇ ਸਾਥ ਨ ਜਾਏ ਐਸਾ ਨਾਮ ਨਿਰੰਜਨ ਹੋਈ ਜੇ ਕੋ ਮੰਨ ਜਾਣੈ ਮਨ ਕੋਈ ਮੰਨੇ ਮਾਰਗ ਠਾਕ ਨਾ ਪਾਈ ਮੰਨੇ ਪਤ ਸਿਓ ਪ੍ਰਗਟ ਜਾਏ ਮੰਨੇ ਮਗ ਨ ਚੱਲੇ ਪੰਥ ਮੰਨੇ ਧਰਮ ਸਿਤੀ ਸੰਬੰਧ ਐਸਾ ਨਾਮ ਨਰੰਜਣ ਹੋਈ ਜੇ ਕੋ ਮਨ ਜਾਣੇ ਮਨ ਕੋਈ ਮੰਨੇ ਪਾਵੇ ਮੁਖ ਦਵਾਰ ਮੰਨੇ ਪਰਵਾਰੇ ਸਦਾ ਹਰ ਮੰਨੇ ਤਰੇ ਤਾਰੇ ਗੁਰ ਸਖ ਮੰਨੇ ਨਾਨਕ ਪਵਨ ਬੇਕ ਐਸਾ ਨਾਮ ਨਰੰਜਣ ਹੋਈ ਜੇ ਕੋ ਮਨ ਜਾਣੇ ਮਨ ਕੋਈ ਪੰਥ ਪ੍ਰਮਾਨ ਪੰਥ ਪ੍ਰਧਾਨ ਪੰਚੇ ਪਾਵੇ ਦਰਗਹਿ ਮਾਨ ਪੰਚੇ ਸੋਹ ਦਰ ਰਾਜਾਨ ਪੰਚਾ ਕਾ ਗੁਰ ਇਕ ਧਿਆਨ ਜੇ ਕੋ ਕਹਿ ਕਰੇ ਵਿਚਾਰ ਕਰਤੇ ਕਿਆ ਕਰਨੇ ਨਾ ਹੀ ਸਮਾਰ ਤੌਲ ਤਰਮ ਦੇਆ ਕਾਪੂਤ ਸੰਤੋਖ ਥਾਪ ਰਖਿਆ ਜਿਨ ਸੂਤ ਜੇ ਕੋ ਬੁਝੇ ਹੋ ਸਚਿਆਰ ਤਵਲੇ ਉਪਰ ਕੀਤਾ ਪਾਰ ਧਰਤੀ ਹੋਰ ਪਰੇ ਹੁਰ ਹੁਰ ਤਿਸਤੇ ਪਾਰ ਤਲੇ ਕਮਜੂਰ ਜੀ ਜਾ ਤਰੰਗਾ ਕੇ ਨਾਮ ਸਬਨਾ ਲਿਖਿਆ ਬੜੀ ਕਲਾਮ ਇਹੋ ਲੇਖਾ ਲਿਖ ਜਾਣਾ ਕੋਈ ਲੇਖਾ ਲਿਖਿਆ ਕੀਤਾ ਹੋਈ ਕੀਤਾ ਤਨਸਵਲ ਰੂਪ ਕੀਤੀ ਦਾਤ ਜਾਣੇ ਕੁੰਕੂਤ ਕੀਤਾ ਸੋ ਇੱਕੋ ਕਵਬ ਤਿਸਤੇ ਹੋਈ ਲਖ ਦਰਿਯੋ ਕੁਦਰਤ ਕਮਣ ਕਹਾ ਵਿਚਾਰ ਵਾਰਿਆ ਨਾ ਜਾਵਾ ਏਕ ਵਾਰ तुद तुदावै साई पलिकार तू सदा सलामत निरंकार असंख जप असंख पाओ असंख पूजा असंख तपताओ असंख ग्रंथ मुख वेद पाठ असंख मन रहे उदास असंख भगत गुण ज्ञान विचार असंख सती असंख दातार असंख सुर मोह पक्षार असंख मोन लिवलाय तार कुदरत कवन कहा विचार वार्या न जावा एक वार जो तुद भावै साई पलिकार तू सदा सलामत निरंकार असंख मूर्ख अंध कौर असंख चोर हराम खोर असंख अमर कर जाए जोर असंख गलवड़ हत्या कमाहे असंख पापी पाप कर जाहे असंख कुड़ियार कूड़े फिराहे असंख मलेश मर पख खा असंख निंदक सिर कर हे पार नानक नीच कहे विचार वारिया न जावा एक बार जो तुद भावै साई पलिकार तू सदा सलाम निरंकार असंख नाव असंख थाव अगम अगम असंख लो असंख कह सिर पार होई अखरी नाम अखरी सलाह ਅਖਰੀ ਗਿਆਨ ਗੀਤ ਗੁੰਗਾਹ ਅਖਰੇ ਲਿਖਣ ਬੋਲਣ ਬਾਣ ਅਖਰਾ ਸਰ ਸੰਜੋਗ ਖਾਨ ਜਿਨ ਅਹ ਲਿਖੇ ਤੇ ਸਿਰਨਾਹੇ ਜਿ ਫਰਮਾਏ ਤੇ ਉਤਰ ਪਾਹੇ ਜੇਤਾ ਕੀਤਾ ਤੇ ਤਤ ਨਾਓ ਵਿਣ ਨਾ ਵੈ ਨਾਹੀ ਕੋਥਾਓ ਕੁਦਰਤ ਕਮਨ ਕਹਾ ਵਿਚਾਰ ਵਾਰਿਆ ਨਾ ਜਾਵਾ ਏਕ ਵਾਰ ਜੋ ਤੁਧ ਪਾਵੈ ਸਾਈ ਪਲਿਕਾਰ ਤੂ ਸਦਾ ਸਲਾਮਤ ਨਿਰੰਕਾਰ ਪਰਿਆ ਹੱਥ ਪੈਰ ਤੰਦੇਹ ਪਾਣੀ ਤੋਤੇ ਉਤਰਖੇ ਮੂਤ ਪਲੀਤੀ ਕੱਪੜ ਹੋਏ ਦੇਸਾ ਬਣ ਲਈਆ ਹੋ ਤੋਏ ਪਰਿਆ ਮਸ ਪਾਪਾ ਕੇ ਸੰਗ ਉਤੋ ਪਹਿਨਾਵੇ ਤੇ ਰੰਗ ਮੁਨੀ ਪਾਪੀ ਆਖਣ ਨਾਹੀ ਕਰ ਕਰ ਕਰਨਾ ਲਿਖ ਲੈ ਜਾਉ ਆਪੇ ਬੀਜ ਆਪੇ ਹੀ ਖਾਉ ਨਾਨ ਘੁਕਮੀ ਆਵ ਹੋ ਜਾਉ ਤੀਰਥ ਤਪ ਦੇ ਆਦ ਦਾਨ ਜੇ ਕੋ ਪਾਵੇ ਦਿਲ ਕਾਮਣ ਸੁਣਿਆ ਮੰਨਿਆ ਮਨ ਕੀਤਾ ਪਾਉ ਅੰਤਰਗਤ ਤੀਰਥ ਮਲਣਾਉ ਸਭ ਗੁਣ ਤੇਰੇ ਮੈਂ ਨਾਹੀ ਕੋਈ ਵਿਣਗੁਣ ਕੀਤੇ ਭਗਤ ਨਾ ਹੋਇ ਸਵਸਥ ਆਤ ਬਾਣੀ ਬਰਮਾਉ ਸਤ ਸੁਹਾਣ ਸਦਾ ਮਨਚਾਉ ਕਮਣ ਸੁਵੇਲਾ ਵਖਤ ਕਮਣ ਕਉਣ ਥਿਤ ਕਮਣ ਵਾਰ ਕੌਣ ਸ੍ਰੀ ਰਤਿ ਮਾਹ ਹੁਕਮਣ ਜਿਤ ਹੋਆ ਆਕਾਰ ਵੇਲ ਨਾ ਪਈਏ ਪੰਡਤੀ ਜੇ ਹੋਵੇ ਲੇਖ ਪੁਰਾਣ ਵਖਤ ਨਾ ਪਾਇਓ ਕਾ ਦੀਆ ਜੇ ਲਿਖਣ ਲੇਖ ਕੁਰਾਨ ਥਿਤਵਾਰ ਨਾ ਜੋਗੀ ਜਾਣ ਰਤਿ ਮਾਹ ਨਾ ਕੋਈ ਜਾ ਕਰਤਾ ਸਿੱਠੀ ਕੋ ਸਾਜੇ ਆਪੇ ਜਾਣੇ ਸੋਈ ਕਿਵ ਕਾਰ ਆਖਾ ਕਿਵਸਲਾਹੀ ਕਿਉ ਵਰਣੀ ਕਿਵ ਜਾਣਾ ਨਾਨਕ ਆਖਣ ਸਭ ਕੋ ਆਖੇ ਇੱਕ ਦੂ ਇੱਕ ਸਿਆਣਾ ਵੱਡਾ ਸਾਹਿਬ ਵੱਡੀ ਨਾਈ ਕੀਤਾ ਜਾ ਕੋ ਹੋਏ ਨਾਨਕ ਜੇ ਕੋ ਆਪ ਹੋ ਜਾਣੇ ਅੱਗੇ ਗਿਆਨ ਸੁਹੇ ਪਤਾ ਲਾ ਪਤਲ ਲਖ ਆਗਾ ਸਾਇਆ ਗਾਸ ਓੜ ਕੋੜ ਕਪਾਲ ਥਕੀ ਵੇਦ ਕਹਨੇ ਕੇ ਬਾਦ ਸਹਿਸ 18 ਕਹਨ ਕਤੇਬਾ ਅਸਲੋ ਇੱਕ ਤਾਤ ਲੇਖਾ ਹੋਇ ਤਾ ਲਿਖੀ ਹੈ ਲੇਖਾ ਹੋਇ ਵਿਨਾਸ਼ ਨਾਨਕ ਵੱਡਾ ਆਖੀ ਹੈ ਆਪੇ ਜਾਣੇ ਆ ਸਾਲਾ ਹੀ ਸਾਲਾ ਹੈ ਐਤੀ ਸੁਰਤ ਨਾ ਪਾਈਆ ਨਦੀਆਂ ਤੇ ਵਾ ਪਵਹਿ ਸਮੁੰਦ ਨਾ ਜਾਣੀ ਹੈ ਸਮੁੰਦ ਸਾਹ ਸੁਲਤਾਨ ਗਿਰਹ ਸੇਤੀ ਮਾਲ ਤਨ ਕੀੜੀ ਤੁਲ ਨਾ ਹੋਣੀ ਜੇ ਤਿਸ ਮਨੋਹ ਨਾ ਵਿਸਰੇ ਅੰਤਨ ਸਿਫਤੀ ਕਹਨ ਨੈਂਤ ਅੰਤਨ ਕਰਨੇ ਦੇਨ ਨੈਂਤ ਅੰਤਨ ਵੇਖਣ ਸੁਣਨੇ ਅੰਤ ਅੰਤਨ ਜੱਪੇ ਕੀਆ ਮਨਮੰਤ ਅੰਤਨ ਜੱਪੇ ਕੀ ਤਾਕਾਰ ਅੰਤਨ ਜੱਪੇ ਪਾਰ ਅਵਰ ਅੰਤ ਕਾਰਨ ਕੀਤੇ ਬਿਲੇ ਲਾਹੇ ਤਾਂਕੇ ਅੰਤਨ ਪਾਈ ਜਾਏ ਇਹੋ ਅੰਤਨ ਜਾਣੇ ਕੋਈ ਬਹੁਤਾ ਕਹੀਏ ਬਹੁਤਾ ਹੋਏ ਵੱਡਾ ਸਾਹਿਬ ਉੱਚਾ ਤਾਓ ਉੱਚੇ ਉੱਪਰ ਉੱਚਾ ਨਾਓ ਇਹ ਵਡਾ ਉੱਚਾ ਹੋਵੇ ਕੋਈ ਤੇ ਸੋਚੇ ਕੋਈ ਜਾਣੇ ਸੋ ਜਿਵੜੇ ਆਪ ਜਾਣੇ ਆਪ ਆਪ ਨਾਨਕ ਨਦਰੀ ਕਰਮੀ ਦਾਤ ਮਹਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤਿਲ ਨਾ ਤੁਮੈ ਕੀਤੇ ਮੰਗੇ ਜੋ ਦੇਪਾਰ ਕੀਤੇ ਗੰਤ ਨਹੀਂ ਵਿਚਾਰ ਕਿੱਤੇ ਖਤ ਟਹਿ ਵਿਕਾਰ ਕਿਤੇ ਲੈ ਲੈਮ ਕਿਰਪਾ ਹੈ ਕਿਤੇ ਮੂਰਖ ਖਾਹੀ ਖਾਹੇ ਕਿਤੇ ਦੁਖ ਭੁਖ ਸਦਮਾਰ ਇਹ ਪੈਦਾ ਤੇਰੀ ਦਾਤਰ ਬੰਦ ਖਲਾਸੀ ਪਾਣੇ ਹੋਏ ਹੋ ਰਿਆ ਆਖ ਨਾ ਸਕੈ ਕੋਏ ਜੇ ਕੋ ਖਾਇਕ ਆਖਣ ਪਾਏ ਉਹ ਜਾਣੇ ਜੀਤੀ ਮੁਖਾਏ ਆਪੇ ਜਾਣੇ ਆਪੇ ਦੇ ਆਖਸੇ ਪੇ ਕਈ ਕੇ ਜਿਸਨੂੰ ਬਖਸ ਸਫਸਲਾਹ ਨਾਨਕ ਪਸਾਹੀ ਪਸਾ ਅਮਲ ਗੁਣੇ ਮਲ ਵਪਾਰ ਅਮਲੋ ਵਾਰੀ ਅਮਲ ਪੰਡਾਰ ਅਮੋ ਲਾਵੇ ਮੁੱਲ ਲੈ ਜਾਹੇ ਮੁੱਲ ਪਾਏ ਮੁੱਲਾ ਸਮਾਏ ਅਮੁੱਲ ਧਰਮ ਅਮੁੱਲ ਦੀ ਬਾਣ ਅਮੁੱਲ ਤੋਲ ਅਮੁੱਲ ਪ੍ਰਮਾਣ ਅਮੁੱਲ ਬਖਸ਼ੀ ਸਮੁੱਲ ਨਿਸ਼ਾਨ ਅਮੁੱਲ ਕਰਮ ਅਮੁੱਲ ਪ੍ਰਮਾਣ ਅਮੁੱਲੋ ਮੁੱਲ ਆਖਿਆ ਨਾ ਜਾਏ ਆਖ ਆਖ ਰਹੇ ਲਿਵਲਾਏ ਆਖਿਆ ਵੇਦ ਪਾਠ ਪੁਰਾਣ ਆਖਿਆ ਪੜੇ ਕਰੇ ਵਿਖਿਆਣ ਆਖਿਆ ਬਰਮਹਿ ਹੈ ਆਖਿਆ ਇੰਦ ਆਖਿਆ ਗੋਪੀ ਤੈ ਗੋਵਿੰਦ ਆਖਿਆ ਹੀ ਸਰ ਆਖਿਆ ਸਿਦ ਆਖਿਆ ਕੇਤੇ ਕੀ ਤੇਵ ਆਖਿਆ ਦਾਨਵ ਆਖਿਆ ਦੇਵ ਆਖਿਆ ਸੁਰ ਨਰ ਮੁੰਜਨ ਸੇਵ ਕੇਤੇ ਆਖੇ ਹੈ ਆਖਣ ਪਾਹੀ ਕੇਤੇ ਕਹਿ ਕੇ ਉਠ ਉਠ ਜਾਹੀ ਇਤੇ ਕੇਤੇ ਹੋਰ ਕਰਹੀ ਤਾ ਆਖ ਨ ਸਕੇ ਕਿ ਕਿ ਜੇਵੜ ਭਾਗਤ ਤੇਵੜ ਹੋਏ ਨਾਨਕ ਜਾਣਾ ਸੱਚਾ ਸੋਏ ਜੇ ਕੋ ਆਖਿਆ ਭੂਲ ਵਿਗੜ ਤਾ ਲਿਖੇ ਸਰ ਗਵਾਰਾ ਗਵਰ ਸੋਦਰ ਕਹਿ ਹਸੋ ਕਰਕੇ ਹਾ ਜਿਤ ਬਹਿ ਸਰਬ ਸਮਾਲੇ ਵਾਜੇ ਨਾਦ ਅਨੇਕ ਅਸੰਖਾ ਕਿਤੇ ਵਾਵਣ ਹਾਰੇ ਕਿਤੇ ਰਾਗਪਰੀ ਸੁਕਹੀਨ ਕਿਤੇ ਗਾਵਣ ਹਾਰੇ ਗਾਵੇ ਤੁਹਨੋਂ ਪਉਣ ਪਾਣੀ ਬੈਸੰਤਰ ਗਾਵੇ ਰਾਜਾ ਧਰਮ ਦੁਆਰੇ ਗਾਵੇ ਚਿਤ ਗੁਪਤ ਲਿਖ ਜਾਣੇ ਲਿਖ ਲਿਖ ਧਰਮ ਵਿਚਾਰੇ ਗਾਵੇ ਹੀ ਸਰ ਬਰਮਾ ਦੇਵੀ ਸੋਹਣ ਸਦਾ ਸਵਾਰੇ ਗਾਵਹਿ ਹਿੰਦਨ ਦਸਨ ਬੈਠੇ ਦੇਵ ਤੇ ਆਦਰ ਨਾਲੇ ਗਾਵਹਿ ਸਿੱਧ ਸਮਾਧੀ ਅੰਦਰ ਗਾਵਨ ਸਾਧ ਵਿਚਾਰੇ ਗਾਵਨ ਜਤੀਸਤੀ ਸੰਤੋਕੀ ਗਾਵਹਿ ਵੀਰ ਕਰਾਰੇ ਗਾਵਨ ਪੰਡਿਤ ਪੜਾਣਾ ਰਖੀਸਰ ਜੁਗ ਜੁਗ ਵੇਦ ਦਾਣਾਲੇ ਗਾਵਹਿ ਮੋਹਣੀਆਂ ਮਨਮੋਹਣ ਸੁਰਗਾ ਮੱਚ ਪਿਆਲੇ ਗਾਵਨ ਰਤਨੋ ਪਾਏ ਤੇਰੇ 68 ਤੀਰਥ ਨਾਲੇ ਗਾਵਹਿ ਜੋਧ ਮਹਾ ਬਲਸੂਰਾ ਗਾਵਹਿ ਖਾਣੀ ਚਾਰੇ ਗਾਵਹਿ ਖੰਡ ਮੰਡਲਵਰ ਪੰਡਾ ਕਰ ਕਰ ਰਖੇ ਤਾਰੀ ਸਹੀ ਤੁਦਨੋ ਗਾਵਹਿ ਜੋ ਤੁਦ ਪਾਵਨ ਰਤੇ ਤੇਰੇ ਭਕਤਰਸਾਲੇ ਔਰ ਕਿਤੇ ਗੰਮ ਨਸੇ ਮੈ ਚਿਤਨਾ ਆਵਨ ਨਾਨਕ ਕਿਆ ਵਿਚਾਰੇ ਸੋਹੀ ਸੋਹੀ ਸਦਾ ਸੱਚ ਸਾਹਿਬ ਸੱਚਾ ਸਾਚੀ ਨਾਹੀ ਹੈਪੀ ਹੋਸੀ ਜੈ ਨਾ ਜਸੀ ਰਚਨਾ ਜਨਰ ਝਾਈ ਰੰਗੀ ਰੰਗੀ ਪਾਤੀ ਕਰ ਕਰ ਜਨਸੀ ਮਾਇਆ ਜਿਨਿ ਹੋ ਪਾਈ ਕਰ ਕਰ ਵੇਖਿਆ ਕੀਤਾ ਹੈ ਆਪਣਾ ਜਿਪਤੀਸ ਦੀ ਵਿਡਿਆਈ ਜੋਤੀਸ ਪਾਵੇ ਸੋਹੀ ਕਰਸੀ ਹੁਕਮ ਨਾ ਕਰਨਾ ਜਾਈ ਸੋਪਾ ਸਹੋ ਸਹਪ ਸਾਹਿਬ ਨਾਨਕ ਰਹਿਨਰ ਜਾਈ ਮੁੰਦਾ ਸੰਤੋਖ ਸਰਮਪਤ ਚੋਲੀ ਧਿਆਨ ਕੀ ਕਰੇ ਵਿਪੂਤ ਖਿੰਥਾ ਕਾਲ ਕੋ ਆਰੀ ਕਾਇ ਜੁਗਤ ਡੰਡਾ ਪ੍ਰਤੀਤ ਆਈ ਪੰਤੀ ਸਗਲ ਜਮਾਤੀ ਮਨ ਜੀਤੇ ਜਗਜੀਤ ਆਦੇਸ ਤਿਸੇ ਆਦੇਸ ਆਦ ਅਨੀਲ ਨਾਦਾਨਾਥ ਜੁਗ ਜੁਗ ਇੱਕੋ ਵੇਸ ਪੁਕਤ ਗਿਆਨ ਦੇ ਆਪੰਡਾਰਨ ਕਟਕਟ ਵਾਜਿ ਨਾਦ ਆਪਨਾਥ ਨਾਥੀ ਸਭ ਜਾ ਕੀ ਰਿੱਧ ਸੇ ਦਵਰਾ ਸਾਦ ਸੰਯੋਗ ਵਿਯੋਗ ਦੋਇ ਕਾਰ ਤੇ ਲਾਵਹਿ ਲੇਖੇ ਆ ਵਹਿ ਪਾਗ ਆਦੇਸ ਤਿਸੇ ਆਦੇਸ ਆਦ ਅਨੀਲ ਨਾਦਾਨਾਥ ਜੁਗ ਜੁਗ ਇੱਕੋ ਵੇਸ ਇਕਾ ਮਾਈ ਜੁਗਤ ਵਿਆਈ ਤਿੰਨ ਚੇਲੇ ਪ੍ਰਵਾਨ ਇੱਕ ਸੰਸਾਰੀ ਇੱਕ ਪੰਡਾਰੀ ਇੱਕ ਲਾਏ ਦੀਵਾਨ ਜਿਉ ਤੇਸ ਪਾਵੈ ਤੇ ਵਚਲਾਵੈ ਜਿਬ ਹੋਵੈ ਫਰਮਾਨ ਉਹ ਵੇਖੇ ਉਹਨਾਂ ਨਦਰ ਨਾ ਆਵੇ ਬਹੁਤਾ ਇਹੋ ਵਡਾਨ ਆਦੇਸ ਤੇ ਸੇ ਆਦੇਸ ਆਧਾ ਨੀਲਾ ਨਾਦਾਨਾ ਹਤ ਜੁਗ ਜੁਗ 21 ਅਸਨ ਲੋਏ ਲੋਏ ਪੰਡਾਰ ਜੋ ਕਿਪਾਇ ਸੁਏ ਕਵਰ ਕਰ ਕਰ ਵੇਖੇ ਸਰਜਨ ਹਾਰ ਨਾਨਕ ਸੱਚੇ ਕੀ ਸੱਚੀ ਕਰ ਆਦੇਸ ਤੇ ਸੇ ਆਦੇਸ ਆਧਾ ਨੀਲਾ ਨਾਦਾਨਾ ਹਤ ਜੁਗ ਜੁਗ 21 ਇਕ ਦੂਜੀ ਬੋ ਲਖ ਹੋਏ ਲਖ ਹੋਵੇ ਲਖਬੀਸ ਲਖ ਲਖ ਗੇੜਾ ਆਖੀ ਹੈ ਇੱਕ ਨਾਮ ਜਗਦੀਸ਼ ਇਹ ਤਰ੍ਹਾਂ ਹੈ ਪਤ ਪੌੜੀ ਆ ਚੜੀ ਆ ਹੋਏ ਕੀ ਸੁਣ ਗੱਲਾਂ ਆਕਾਸ਼ ਕੀ ਕੀਟਾ ਇਰੀਸ ਨਾਨਕ ਨਦਰੀ ਪਾਈ ਹੈ ਕੁੜੀ ਕੁੜੈ ਠੀਸ ਆਖਣ ਜੋਰ ਚ ਪੈ ਨਹਿ ਜੋਰ ਜੋਰ ਨ ਮੰਗਨ ਦੇ ਨਾ ਜੋਰ ਜੋਰ ਨ ਜੀਵਨ ਮਰਨ ਨਹਿ ਜੋਰ ਜੋ ਨ ਰਾਜ ਮਾਲ ਮਨਸੂਰ ਜੋ ਨ ਸੁੱਤੀ ਗਿਆਨ ਵਿਚਾਰ ਜੋ ਨ ਜੁਕਤੀ ਸਤ ਸੰਸਾਰ ਜਿਸ ਸਤ ਜੋਰ ਕਰ ਵੇਖੈ ਸੋਏ ਨਾਨਕ ਉੱਤਮ ਨੀਚ ਨ ਕੋਈ ਰਾਤੀ ਰੁੱਤੀ ਥਿੱਤੀ ਵਾਰ ਪਉਣ ਪਾਣੀ ਕਿ ਨੀ ਪਾਤਲ ਤਿਸ ਵਿੱਚ ਧਰਤੀ ਥਾਪ ਰਖੀ ਧਰਮਸਾਲ ਤਿਸ ਵਿੱਚ ਜੀ ਜੁਗਤ ਕੇ ਰੰਗ ਤਿਨਕੇ ਨਾਮ ਅਨੇਕ ਅਨੰਦ ਕਰਮੀ ਕਰਮੀ ਹੋਏ ਵਿਚਾਰ ਸੱਚਾ ਯਾਪ ਸੱਚਾ ਦਰਬਾਰ ਤਥੈ ਸੋ ਹਨ ਪੰਚਪੁਰਾਨ ਨਦਰੀ ਕਰਮ ਪਵੈਨ ਈਸਾਨ ਕੱਚ ਪਕਾਈ ਉਥੈ ਪਾਏ ਨਨ ਗਿਆ ਜਾਪੇ ਜਾਏ ਧਰਮਖੰਡ ਕਾ ਇਹੋ ਧਰਮ ਗਿਆਨਖੰਡ ਕਾ ਖੋ ਕਰਮ ਕਿਤੇ ਪਉਣ ਪਾਣੀ ਵਸੰਤਰ ਕਿਤੇ ਕਾਨ ਮਹੇਸ਼ ਕਿਤੇ ਬਰਮਹ ਘਾਟ ਕੜੀਐ ਰੂਪ ਰੰਗ ਕੇ ਵਿਸ ਕਿਤੇ ਕਰਮ ਭੂਮੀ ਮੇਰ ਕੇਤੇ ਕਿਤੇ ਤੂਪ ਦੇਸ ਕਿਤੇ ਇੰਦ ਚੰਦ ਸੁਰ ਕੇਤੇ ਕਿਤੇ ਮੰਡਲ ਦੇਸ ਕਿਤੇ ਸਿਦ ਬੁੱਧ ਨਾਥ ਕੇਤੇ ਕਿਤੇ ਦੇਵੀ ਵੇਸ ਕਿਤੇ ਦੇਵਦਾਨ ਮੁਨ ਕਿਤੇ ਕਿਤੇ ਰਤਨ ਸੁਮੰਦ ਕਿਤੇ ਅਖਾਣੀ ਕਿਤੇ ਬਾਣੀ ਕਿਤੇ ਪਾਤ ਨਰਿੰਦ ਕਿਤੇ ਸੁਰਤੀ ਸੇਵਕ ਕਿਤੇ ਨਾਨਕ ਅੰਤਨਾਂਤ ਗਿਆਨਖੰਡ ਮਹਿ ਗਿਆਨ ਪ੍ਰਚੰਡ ਤਿੱਥੈ ਨਾਦ ਬਿਨੋਦ ਕੋੜਾਨੰਦ ਸ਼ਰਮਖੰਡ ਕੀ ਬਾਣੀ ਰੂਪ ਤਿੱਥੈ ਕਾਟਕੜੀ ਬਹੁਤ ਅਨੋਖ ਤਾਕੀਆਂ ਗੱਲਾਂ ਕਥੀਆਂ ਨਾ ਜਾਹੇ ਜੇ ਕੋ ਕਹੇ ਪਿੱਛੇ ਪਿਸਤਾਏ ਤਿੱਥੈ ਕੜੀਏ ਸੁਰਤਮਤ ਮਨਬੁੱਧ ਤਿੱਥੈ ਕੜੀਏ ਸੁਰਾ ਸਿੱਧਾ ਕੀ ਸੁਧ ਕਰਮਖੰਡ ਕੀ ਬਾਣੀ ਜੋਰ ਤਿੱਥੈ ਹੋਰ ਨ ਕੋਈ ਹੋਰ ਤਿੱਥੈ ਜੁਦ ਮਹਾਬਲ ਸੂਰ ਤិន ਮਹਿ ਰਾਮ ਰਹਿਆ ਭਰਪੂਰ ਤਿੱਥੇ ਸੀ ਤੋ ਸੀ ਤਾਂ ਮਹਿਮਾ ਮਾਹੇ ਤਾਕੇ ਰੂਪ ਨ ਕਥਨੇ ਜਾਹੇ ਨਾ ਉਹਮ ਰਹੇ ਨ ਠਾਗੇ ਜਾਹੇ ਜਿਨ ਕੈ ਰਾਮ ਵਸੈ ਮਨ ਮਾਹੇ ਤਿੱਥੈ ਭਗਤ ਵਸੈ ਕੋ ਕਰਹੇ ਅਨੰਦ ਸਚਾ ਮਨ ਸੋਇ ਸਤਖੰਡ ਵਸੈ ਨਰਿੰਕਾਰ ਕਰ ਕਰ ਵੇਖ ਨਦਰ ਨਿਹਾਲ ਤਿੱਥੈ ਖੰਡ ਮੰਡਲ ਵੈ ਪੰਡ ਜੇ ਕੋ ਕਥੇ ਤਾ ਅੰਤ ਨੰਤ ਤਿੱਥੈ ਲੋ ਲੋ ਆਕਾਰ ਜਿਵ ਜਿਉ ਹੁਕਮ ਤਵਹਿ ਤੁਰ ਕਰ ਵੇਖਿਆ ਵਿਕਸ ਕਰ ਵਿਚਾਰ ਨਾਨਕ ਕਥਨਾ ਕਰੜਾ ਸਾਰ ਜਤ ਪਹਾਰਾ ਤੀਜ ਜ ਸੁਨਿਆਰ ਅਹਿਰਣ ਮਤ ਵੇਦ ਹਥਿਆਰ ਬਹੁ ਖਲਾ ਗੰਤਪਤਾ ਪੰਡਾ ਪਾਉ ਮਰੇ ਤਾ ਕੜੀਏ ਸ਼ਬ ਸੱਚੀ ਰਕਸਾਲ ਜਿੰਕੋ ਨਦਰ ਕਰਮ ਤਿੰਕਾਰ ਨਾਨਕ ਨਦਰੀ ਨਦਰ ਨਿਹਾਲ ਸਲੋਕ ਪਉਣ ਗੁਰੂ ਪਾਣੀ ਪਿਤਾ ਮਾਤਾ ਤਰਤ ਮਹਤ ਦਿਵਸ ਰਾਤ ਦੋਈ ਦਾਈ ਦਾਇਆ ਖੇ ਲੈ ਸਕਨ ਜਗਤ ਚੰਗਿਆਈਆਂ ਬਰਿਆਈਆਂ ਵਾਚੇ ਤਰ ਮਹਦੂਰ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ ਜਿਨੀ ਨਾਮ ਤੇ ਆਇਆ ਗਏ ਮੁਸਕਤ ਕਾਲ ਨਾਨਕ ਤੇ ਮੁਖੁਜਲੇ ਕੀਤੀ ਛੁੱਟੀ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਓੰਕਾਰ ਸਿ ਵਾਹਿਗੁਰੂ ਜੀ ਕੀ ਫਤਿਹ ਆਸਾਹੀ ਦਸਵੀਂ ਕਬੀਓ ਬਾਚ ਬੇਨਤੀ ਚੋਪੀ ਹਮਰੀ ਕਰੋ ਹਾ ਦੇ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਬ ਚਰਨਨ ਮੰਨ ਰਹੇ ਹਮਾਰਾ ਆਪਣਾ ਜਾਨ ਕਰੋ ਪ੍ਰਤਿਬਾਰ ਹਮਰਾ ਦੁਸ਼ਟ ਸਭੈ ਤੁਮ ਕਾ ਵੋ ਆਪ ਹਾਦੈ ਮੋਹੇ ਬਚਾਵੋ ਸੁਖੀ ਬਸੈ ਮੋਰੋ ਪਰਵਾਰ ਸੇਵਕ ਸਿੱਖ ਸਬੈ ਕਰਤਾਰ ਮੋਰ ਅਛਾ ਨਿਜ ਕਰਦੈ ਕਰੀਐ ਸਭ ਬੈਰਨ ਕੋ ਆਏ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੌਰ ਭਜਨ ਕੀ ਰਹੇ ਪਿਆਸਾ ਤਮੈ ਛਡ ਕੋਈ ਹਵਰ ਨ ਤਿਆਉ ਜੋ ਵਰ ਚਾਹੂ ਸੁ ਤਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰੀਐ ਚຸນ ਚຸນ ਸਤਰਾ ਹਮਾਰੇ ਮਾਰੀਐ ਆਪ ਹਾਦੈ ਮੁਝੇ ਵਰੀਐ ਮਰਨ ਕਾਲ ਕਾ ਤੇਰਾ ਸੰਵਰੀਐ ਹੋ ਜੋ ਸਦਾ ਹਮਾਰੇ ਪਛਾ ਸ੍ਰੀ ਅਸਤੁ ਜੋ ਕਰੀ ਹੋ ਰਚਾ ਰਾਖ ਲੈ ਹੋ ਮਹਿ ਰਾਖਣ ਹਾਰੇ ਸਾਹਿਬ ਸੰਤ ਸਹਾਏ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮ ਹੋ ਪੁਰੀ ਚਤਰ ਦਸਕੰਤਾ ਕਾਲ ਪਾਏ ਬ੍ਰਹਮਾ ਬਖਤਰਾ ਕਾਲ ਪਾਏ ਸ਼ਿਵ ਜੂ ਬਖਤਰਾ ਕਾਲ ਪਾਏ ਕਰਬ ਸੰਤ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤਮਸਾ ਜਵਨ ਕਾਲ ਜੋਗੀ ਸ਼ਿਵ ਕੀਓ ਬੇਦ ਰਾਜ ਬ੍ਰਹਮਾ ਜੋਥੀ ਜਵਨ ਕਾਲ ਸਭ ਲੋਕ ਸਵਾਰ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਣਾਇਓ ਦੇਵ ਦੈਤ ਜਸ਼ਨ ਉਪਜਾਇਓ आद अंत एकहे अवतार सोई गुरु समझियो हमार नमस्कारत सिही को हमारी सकल प्रजा जन आप सवारी शिवकन कोशो गुण सुख दियो सत्रन कोपल मोह बद कि कट कट के यंत्र की जानत भले बुरे की पीर पहचानत चिट्टी ते कुंचर स्तूला सब पर कृपा दृष्टि कर फुल्ला संतन दुख पाए ते दुखी सुख पाए साधन के सुखी एक एक की पीर पहचान कट कट के पट पट की जन जबद कर करा करता रह प्रजा तर तब देह अपार जब यह करत हो कबु ਤੁਮ ਮੈਂ ਮਿਲਤ ਦੇ ਤਰਸਭੂ ਜੀਤੇ ਬੰਸਿ ਸਤਾਰੇ ਆਪੇ ਆਪਣੀ ਬੂਜੂ ਚਾਰੇ ਤੁਮ ਸਭ ਹੀਤੇ ਰਹਤੇ ਨਿਰਾਲਮ ਜੰਤ ਬੇਦ ਭੇਦ ਆਲਮ ਨਿਰੰਕਾਰ ਨਿਰੂਕਾਰ ਨਿਰਾਲਮ ਆਦ ਅਨਿਲ ਅਨਾਦ ਅਸੰਭ ਤਾਕਾ ਮੂੜ ਉਚਾਰਤ ਪੇਦ ਜਾ ਕੋ ਪੇਵਨ ਪਾਵਤ ਬੇਦ ਤਾਕੋ ਕਰਪਾ ਹਨ ਅਨੁਮਾਨ ਮਹਾਮੂੜ ਕਛ ਪੇਦ ਨ ਜਾਣ ਮਹਾਦੇਵ ਕੋ ਕਹਿਤ ਸਦਾ ਸ਼ਿਵ ਨਿਰੰਕਾਰ ਕਾ ਚਿਹਨ ਤਨੇ ਆਪੇ ਆਪਣੀ ਬੁੱਧਹਿ ਜਤੀ ਵਰਨਤ ਪਿਨ ਪਿਨ ਤੋ ਚੇਤੀ ਤੁਮਰਾ ਲਖਾਨਾ ਜਾਏ ਪਸਾਰਾ के बिद सजा प्रथम संसारा एक कै रूप अनूप स्वरूपा रंग राव कह पोपा जेरे अंडजेर तजगिनी तजगीनी तो खान बहुरे देनी कह फूर राजा है बैठा कौ समय संकर कहता सगरी शीर्षका चंपो आजुगा स्वरूप से जंपो अब रक्षा मेरी तुम करो से बार असिख संघरो दुष्ट जितो उठो तो तुतपाता सकल मलेश करो रणकाता जे अस्तुचता शरण ही परे तिनके दुष्ट दुखत है मरे पुरख जवान पग परे तिहारे तिनके तुम संकट सबटारे जो कल को एक बारते आए हैं ताकि काल निकटने आए हैं कच्चा होता है सबकाला दुष्ट अरिष्ट रे तत्काल कृपा दृष्टन जहि नेहरहु ताकि ताप तिनक मोहरहु रिद्ध सद कर्मों सब होई दुष्ट शाश्व सके न कोई एक बार जन तुम्हें सुभार काल फात तई उभार जिनर नाम ते हारो कहा दर्द दुष्ट दोख ते रह खडक कहत मैं संत तिहारी आप हादे लेहो भारी सर्व ठोरमो हो सहाय दुष्ट दोखते लेहो बचाई ਸਰਬ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਹੋ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰਾਮ ਕਲੀ ਮਹੱਲਾ ਤੀਜਾ ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਸਤਿਗੁਰ ਤਾ ਪਾਇਆ ਸਹਿਜ ਸੇਤੀ ਮਨ ਵਜੀਆ ਵਧਾਈਆ ਰਾਗ ਰਤਨ ਪਰਵਾਰ ਪਰਿਆ ਸ਼ਬਦ ਗਾਵਣੇ ਆਈਆ ਸ਼ਬਦੋ ਤਾ ਗਾਵੋ ਹਰੀ ਕਿਰਾ ਮਨ ਜਿਨੀ ਵਸਾਇਆ ਕਹਿ ਨਾਨਕ ਆਨੰਦੋ ਸਤਿਗੁਰੂ ਮੈਂ ਪਾਇਆ ਏ ਮਨ ਮੇਰਾ ਤੂੰ ਸਦਾਰੋ ਹਰਨ ਲੈ ਹਨਾਰੋ ਤੂੰ ਮਨ ਮੇਰੇ ਦੂਖ ਸਭ ਵਿਸਾਰਨਾ ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ ਸਭਨਾ ਗਲਾਂ ਸਮਾਸੋ ਹਿਸ ਹੁਕਮ ਨੂੰ ਵਿਸਾਰੇ ਕਹੇ ਨਾਨਕ ਮਨ ਮੇਰੇ ਸਦਾਰੋ ਹਰਨ ਲੈ ਸਾਚੇ ਸਾਈ ਭਾ ਕਿਆ ਨਹੀਂ ਕਰਤੇ ਰ ਕਰਤਾ ਤੇਰਾ ਸਭ ਕਿਛ ਜਿਸ ਦੇ ਸੁਭਾਵੇ ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ ਨਾਮ ਜਿਨ ਕੇ ਮਨ ਮੇ ਸਵਾਜੀ ਸ਼ਬਦ ਕਨੇ ਰੇ ਕਹੇ ਨਾਨਕ ਸੱਚੇ ਸਾਈ ਕਿਆ ਨਹੀਂ ਕਰਤੇ ਰ ਸੱਚਾ ਨਾਮ ਮੇਰਾ ਆਧਾਰੂ ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾ ਸਭ ਗਵਾਈਆ ਕਰ ਸ਼ਾਂਤ ਸੁਖਮਨ ਆਈ ਵਸਿਆ ਜਿਨ ਇੱਛਾ ਸਭ ਪੁਜਾਈਆ ਸਦਾ ਕੁਰਬਾਨ ਕੀਤਾ ਗੁਰਬਿਟ ਉਹ ਜਿਸ ਦੀ ਹੈ ਇਹ ਵਡਿਆਈ ਆ ਕਹਿ ਨਾਨਕ ਸੁਨੋ ਸੰਤੋ ਸਭ ਤਰਉ ਪਿਆਰੋ ਸੱਚਾ ਨਾਮ ਮੇਰਾ ਆਧਾਰੋ ਵਾਜੇ ਪੰਚਰਥ ਘਰਸਭਾਗੇ ਘਰਸਭਾਗੇ ਸ਼ਬਦ ਵਾਜੇ ਕਲਾ ਜਿਤ ਕਰਤਾ ਧਾਰੀ ਆ ਪੰਚ ਦੂਤ ਦਦਵਸ ਕੀ ਤੇ ਕਾਲ ਕੰਟ ਕੁ ਮਾਰਿਆ ਤੁਰ ਕਰਮ ਪਾਇ ਤੁਧ ਜਨ ਕੋ ਸੇ ਨਾਮ ਹਰ ਕੇ ਲਾਗੇ ਕਹਿ ਨਾਨਕ ਤਹਿ ਸੁਖ ਹੋਆ ਤਿਤਕਰ ਅਨਹਦ ਬਾਜੇ ਤੁਰ ਕਰਮ ਪਾਇ ਤੁਧ ਜਿਨ ਕੋ ਸੇ ਨਾਮ ਹਰਿ ਕੇ ਲਾਗੇ ਕਹਿ ਨਾਨਕ ਤੈਸ ਕੋ ਹੁਆ ਤਿਤਕਰ ਅਨਹਦ ਬਾਜੇ ਆਨੰਦ ਸੁਣੋ ਵਡ ਭਾਗੀ ਹੋ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਪ੍ਰਪਾਇ ਤਰੇ ਸਗਲ ਬਸੂਰੇ ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ ਸੰਤ ਸਾਜਨ ਪਹਿ ਸਰਸੇ ਪੂਰੇ ਗੁਰ ਤੇ ਜਾਣੀ ਸੁਣ ਤੇ ਪੁਨੀਤ ਕਹਿ ਤੇ ਪਵਿੱਤ ਸਤ ਗੁਰ ਰਹਿਆ ਭਰਪੂਰੇ ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ ਸੁਣ ਤੇ ਪੁਨੀਤ ਕਹਿ ਤੇ ਪਵਿੱਤ ਸਤ ਗੁਰ ਰਹਿਆ ਭਰਪੂਰੇ ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੀ ਸਾਧ ਸੰਗਤ ਨੂੰ ਬੇਨਤੀ ਹੈ ਜੀ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਅੱਗੇ ਤੋਂ ਅੱਗੇ ਸ਼ੇਅਰ ਕਰੋ ਜੀ ਤੇ ਲਾਈਕ ਵੀ ਜਰੂਰ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ